ਪਿਆਰੇ ਵਿਦਿਆਰਥੀਓ, ਇਸ ਵੀਡੀਓ ਵਿੱਚ ਅਸੀਂ ਵੇਖਾਂਗੇ ਕਿ ਭਾਰਤ ਦੇ ਰਾਸ਼ਟਰਪਤੀ ਦੀ ਚੋਣ ਕਿਸ ਵਿਧੀ ਰਾਹੀਂ ਕੀਤੀ ਜਾਂਦੀ ਹੈ। ਸਭ ਤੋਂ ਪਹਿਲਾਂ ਅਸੀਂ ਯੋਗਤਾਵਾਂ ਤੋਂ ਸ਼ੁਰੂ ਕਰਦੇ ਹਾਂ। ਸੰਵਿਧਾਨ ਦੀ ਧਾਰਾ ਅਠਵੰਜਾ ਅਨੁਸਾਰ ਉਹ ਵਿਅਕਤੀ ਹੀ ਰਾਸ਼ਟਰਪਤੀ ਦੇ ਅਹੁਦੇ ਲਈ ਚੋਣ ਲੜ ਸਕਦਾ ਹੈ ਜੋ ਭਾਰਤ ਦਾ ਨਾਗਰਿਕ ਹੋਵੇ, ਜਿਸ ਦੀ ਉਮਰ ਘੱਟੋ-ਘੱਟ ਪੈਂਤੀ ਸਾਲ ਜ਼ਰੂਰ ਹੋਵੇ, ਜਿਸ ਵਿੱਚ ਉਹ ਸਾਰੀਆਂ ਯੋਗਤਾਵਾਂ ਵੀ ਹੋਣ ਜਿਹੜੀਆਂ ਲੋਕ ਸਭਾ ਦਾ ਮੈਂਬਰ ਚੁਣੇ ਜਾਣ ਲਈ ਨਿਸ਼ਚਿਤ ਕੀਤੀਆਂ ਗਈਆਂ ਹੋਣ। ਇਸ ਤਹਿਤ ਇੱਕ ਯੋਗਤਾ ਨਿਸ਼ਚਿਤ ਕੀਤੀ ਗਈ ਹੈ ਕਿ ਉਹ ਵਿਅਕਤੀ ਹੀ ਲੋਕ ਸਭਾ ਦੀ ਚੋਣ ਲੜ ਸਕਦਾ ਹੈ ਜਿਸ ਦੀ ਭਾਰਤ ਵਿੱਚ ਕਿਸੇ ਵੀ ਸੰਸਦੀ ਹਲਕੇ 'ਚ ਵੋਟ ਬਣੀ ਹੋਈ ਹੋਵੇ। ਇਸ ਤਰ੍ਹਾਂ ਰਾਸ਼ਟਰਪਤੀ ਚੁਣੇ ਜਾਣ ਲਈ ਵੀ ਫਿਰ ਵੋਟ ਬਣੀ ਹੋਣੀ ਜ਼ਰੂਰੀ ਹੈ। ਤੇ ਚੌਥਾ ਹੈ ਕਿ ਉਹ ਵਿਅਕਤੀ ਕਿਸੇ ਲਾਭਦਾਇਕ ਪਦਵੀ ਤੇ ਨਾ ਲੱਗਿਆ ਹੋਇਆ ਹੋਵੇ। ਇਹ ਸਾਰੀਆਂ ਯੋਗਤਾਵਾਂ ਸੰਵਿਧਾਨ ਵਿੱਚ ਹੀ ਨਿਸ਼ਚਿਤ ਕੀਤੀਆਂ ਗਈਆਂ ਨੇ। ਰਾਸ਼ਟਰਪਤੀ ਦੀ ਚੋਣ ਹਰ ਵਿਅਕਤੀ ਨਾ ਲੜ ਸਕੇ, ਗੈਰ ਸੰਜੀਦਾ ਲੋਕ ਨਾਮਜ਼ਦਗੀ ਪੱਤਰ ਭਰ ਕੇ ਕੈਂਡੀਡੇਟਸ ਦੀ ਗਿਣਤੀ ਨਾ ਵਧਾ ਸਕਣ। ਇਸ ਨੂੰ ਰੋਕਣ ਲਈ ਸੰਸਦ ਨੇ ਵਿਵਸਥਾ ਕੀਤੀ ਹੈ ਕਿ ਉਹ ਵਿਅਕਤੀ ਹੀ ਰਾਸ਼ਟਰਪਤੀ ਦੀ ਚੋਣ ਲੜ ਸਕਦਾ ਹੈ ਜਿਸ ਦਾ ਨਾਮਜ਼ਦਗੀ ਪੱਤਰ ਘੱਟੋ-ਘੱਟ ਪੰਜਾਹ ਚੋਣਕਾਰਾਂ ਦੁਆਰਾ ਪ੍ਰਸਤਾਵਿਤ ਕੀਤਾ ਗਿਆ ਹੋਵੇ ਅਤੇ ਪੰਜਾਹ ਹੋਰ ਚੋਣਕਾਰਾਂ ਦੁਆਰਾ ਇਸ ਦੀ ਪੁਸ਼ਟੀ ਕੀਤੀ ਗਈ ਹੋਵੇ। ਇੱਥੇ ਚੋਣਕਾਰ ਤੋਂ ਭਾਵ ਹੈ ਚੋਣ ਮੰਡਲ ਦਾ ਇੱਕ ਮੈਂਬਰ। ਰਾਸ਼ਟਰਪਤੀ ਦੀ ਚੋਣ ਹੈ ਜੋ ਉਹ ਇੱਕ ਚੋਣ ਮੰਡਲ ਦੁਆਰਾ ਕੀਤੀ ਜਾਂਦੀ ਹੈ। ਇਸ ਚੋਣ ਮੰਡਲ ਵਿੱਚ ਸੰਸਦ ਦੇ ਦੋਹਾਂ ਹੀ ਸਦਨਾਂ ਦੇ ਚੁਣੇ ਹੋਏ ਮੈਂਬਰ ਸ਼ਾਮਲ ਹੁੰਦੇ ਹਨ ਅਤੇ ਸਾਰੇ ਰਾਜਾਂ ਦੀਆਂ ਵਿਧਾਨ ਸਭਾਵਾਂ ਦੇ ਚੁਣੇ ਹੋਏ ਮੈਂਬਰ ਵੀ ਸ਼ਾਮਲ ਹੁੰਦੇ ਹਨ। ਅਤੇ ਸੱਤਰਵੀਂ ਸੰਵਿਧਾਨਕ ਸੋਧ ਤੋਂ ਬਾਅਦ ਰਾਸ਼ਟਰੀ ਰਾਜਧਾਨੀ ਖੇਤਰ ਦਿੱਲੀ ਅਤੇ ਕੇਂਦਰੀ ਸ਼ਾਸਤ ਪ੍ਰਦੇਸ਼ ਪੁਡੂਚੇਰੀ ਦੀਆਂ ਵਿਧਾਨ ਸਭਾਵਾਂ ਦੇ ਚੁਣੇ ਹੋਏ ਮੈਂਬਰ ਵੀ ਚੋਣ ਮੰਡਲ ਵਿੱਚ ਸ਼ਾਮਲ ਕੀਤੇ ਗਏ ਹਨ। ਰਾਸ਼ਟਰਪਤੀ ਦੀ ਚੋਣ ਵਿੱਚ ਰਾਜਾਂ ਦੀਆਂ ਵਿਧਾਨ ਸਭਾਵਾਂ ਦੇ ਮੈਂਬਰ ਵੀ ਹਿੱਸਾ ਲੈਂਦੇ ਹਨ ਤੇ ਸਾਡੀ ਕੇਂਦਰੀ ਸੰਸਦ ਦੇ ਐਮਪੀ ਵੀ ਹਿੱਸਾ ਲੈਂਦੇ ਹਨ। ਪਰੰਤੂ ਸਾਰੇ ਜਿਹੜੇ ਇਹ ਚੋਣ ਮੰਡਲ ਦੇ ਮੈਂਬਰ ਨੇ, ਇਹਨਾਂ ਦੀ ਵੋਟ ਆਪਸ ਵਿੱਚ ਬਰਾਬਰ ਨਹੀਂ ਹੁੰਦੀ। ਸਭ ਤੋਂ ਪਹਿਲਾਂ ਰਾਜਾਂ ਦੇ ਜੋ ਐਮਐਲਏ ਨੇ, ਵਿਧਾਨ ਸਭਾਵਾਂ ਦੇ ਮੈਂਬਰ, ਉਹਨਾਂ ਦੀ ਵੋਟ ਦੀ ਵੈਲਿਊ ਕੱਢੀ ਜਾਂਦੀ ਹੈ। ਇਸ ਲਈ ਜਿਹੜਾ ਫਾਰਮੂਲਾ ਸੰਵਿਧਾਨ 'ਚ ਦਿੱਤਾ ਗਿਆ ਹੈ ਉਹ ਇਹ ਹੈ ਕਿ ਰਾਜ ਦੀ ਕੁੱਲ ਆਬਾਦੀ ਨੂੰ ਵਿਧਾਨ ਸਭਾ ਦੇ ਚੁਣੇ ਹੋਏ ਮੈਂਬਰਾਂ ਦੀ ਕੁੱਲ ਗਿਣਤੀ ਤੇ ਸਭ ਤੋਂ ਪਹਿਲਾਂ ਡਿਵਾਈਡ ਕੀਤਾ ਜਾਂਦਾ ਹੈ। ਫਿਰ ਜੋ ਆਨਸਰ ਆਉਂਦਾ ਹੈ ਉਸ ਨੂੰ ਇੱਕ ਹਜ਼ਾਰ ਤੇ ਡਿਵਾਈਡ ਕੀਤਾ ਜਾਂਦਾ ਹੈ ਤੇ ਫਿਰ ਜੋ ਆਨਸਰ ਆਉਂਦਾ ਹੈ ਉਹ ਇੱਕ ਵਿਧਾਨ ਸਭਾ ਦੇ ਇੱਕ ਮੈਂਬਰ ਦੀ ਵੋਟ ਵੈਲਿਊ ਹੁੰਦੀ ਹੈ। ਵੈਸੇ ਤਾਂ ਸਾਡੀ ਜੋ ਆਬਾਦੀ ਦੀ ਗਿਣਤੀ ਹੈ ਹਰ ਦਸ ਸਾਲ ਬਾਅਦ ਹੁੰਦੀ ਹੈ, ਪਰੰਤੂ ਬਿਆਲੀਵੀਂ ਅਤੇ ਚੁਰਾਸੀਵੀਂ ਸੰਵਿਧਾਨਕ ਸੋਧ ਨਾਲ ਵਿਵਸਥਾ ਕੀਤੀ ਗਈ ਹੈ ਕਿ ਦੋ ਹਜ਼ਾਰ ਛੱਬੀ ਤੋਂ ਬਾਅਦ ਜਿਹੜੀ ਪਹਿਲੀ ਜਨਗਣਨਾ ਹੋਵੇਗੀ, ਅਸੀਂ ਕਹਿ ਸਕਦੇ ਹਾਂ ਕਿ ਦੋ ਹਜ਼ਾਰ ਇਕੱਤੀ 'ਚ ਜਿਹੜੀ ਜਨਗਣਨਾ ਹੋਵੇਗੀ, ਜਿੰਨਾ ਚਿਰ ਉਸ ਦੇ ਅੰਕੜੇ ਪ੍ਰਕਾਸ਼ਿਤ ਨਹੀਂ ਹੋ ਜਾਂਦੇ ਉਨਾ ਚਿਰ ਰਾਸ਼ਟਰਪਤੀ ਦੀ ਚੋਣ ਲਈ ਉੱਨੀ ਸੌ ਇਕਹੱਤਰ ਦੀ ਜੋ ਜਨਗਣਨਾ ਹੋਈ ਸੀ ਉਸ ਦੇ ਅੰਕੜਿਆਂ ਨੂੰ ਹੀ ਆਧਾਰ ਬਣਾ ਕੇ ਚੱਲਿਆ ਜਾਵੇਗਾ।
ਇਸ ਵਿਧੀ ਰਾਹੀਂ ਆਓ ਅਸੀਂ ਦੇਖਦੇ ਹਾਂ ਕਿ ਇੱਕ ਐਮ ਐਲ ਏ ਦੀ ਵੋਟ ਦੀ ਵੈਲਿਊ ਕਿਸ ਤਰ੍ਹਾਂ ਕੱਢੀ ਜਾ ਸਕਦੀ ਹੈ। ਅਸੀਂ ਦੋ ਹਜ਼ਾਰ ਸਤਾਰਾਂ 'ਚ ਜੋ ਰਾਸ਼ਟਰਪਤੀ ਦੀ ਇਲੈਕਸ਼ਨ ਹੋਈ ਸੀ, ਉਸ ਸਮੇਂ ਪੰਜਾਬ ਦੇ ਇੱਕ ਐਮ ਐਲ ਏ ਦੀ ਵੋਟ ਦੀ ਵੈਲਿਊ ਕਿਸ ਤਰ੍ਹਾਂ ਕੱਢੀ ਗਈ ਸੀ, ਇਸ ਤੋਂ ਸ਼ੁਰੂ ਕਰਦੇ ਹਾਂ। ਉੱਨੀ ਸੌ ਇਕਹੱਤਰ ਵਿੱਚ ਪੰਜਾਬ ਦੀ ਆਬਾਦੀ ਸੀ ਇੱਕ ਕਰੋੜ ਪੈਂਤੀ ਲੱਖ ਇਕਵੰਜਾ ਹਜ਼ਾਰ ਛੇ ਸੌ ਸੱਠ ਤੇ ਇਸ ਸਮੇਂ ਸਾਡੇ ਵਿਧਾਨ ਸਭਾ ਦੇ ਚੁਣੇ ਹੋਏ ਮੈਂਬਰਾਂ ਦੀ ਗਿਣਤੀ ਹੈ ਇੱਕ ਸੌ ਸਤਾਰਾਂ। ਜਦੋਂ ਅਸੀਂ ਇਸ ਇੱਕ ਕਰੋੜ ਪੈਂਤੀ ਲੱਖ ਇਕਵੰਜਾ ਹਜ਼ਾਰ ਛੇ ਸੌ ਸੱਠ ਨੂੰ ਇੱਕ ਸੌ ਸਤਾਰਾਂ ਤੇ ਵੰਡਦੇ ਹਾਂ ਤਾਂ ਸਾਡਾ ਆਨਸਰ ਆਉਂਦਾ ਹੈ ਇੱਕ ਲੱਖ ਪੰਦਰਾਂ ਹਜ਼ਾਰ ਅੱਠ ਸੌ ਛੱਬੀ। ਫਿਰ ਜਦੋਂ ਅਸੀਂ ਇਸ ਇੱਕ ਲੱਖ ਪੰਦਰਾਂ ਹਜ਼ਾਰ ਅੱਠ ਸੌ ਛੱਬੀ ਨੂੰ ਇੱਕ ਹਜ਼ਾਰ ਤੇ ਡਿਵਾਈਡ ਕਰਦੇ ਹਾਂ, ਸਾਡਾ ਆਨਸਰ ਆਉਂਦਾ ਹੈ ਇੱਕ ਸੌ ਪੰਦਰਾਂ ਪੁਆਇੰਟ ਅੱਠ ਸੌ ਛੱਬੀ। ਜੇਕਰ ਇਹ ਅੱਠ ਸੌ ਛੱਬੀ ਦਾ ਪੁਆਇੰਟ ਤੋਂ ਬਾਅਦ ਆਉਣ ਵਾਲਾ ਅੰਕੜਾ ਜੇ ਤਾਂ ਇਹ ਪੰਜ ਸੌ ਤੋਂ ਘੱਟ ਹੋਵੇ, ਫਿਰ ਅਸੀਂ ਇਸ ਨੂੰ ਇਗਨੋਰ ਕਰ ਦਿੰਦੇ ਹਾਂ, ਪਰੰਤੂ ਜੇ ਇਹ ਪੰਜ ਸੌ ਤੋਂ ਵੱਧ ਹੋਵੇ, ਜਿਵੇਂ ਸਾਨੂੰ ਹੁਣ ਇਹ ਦਿਖਾਈ ਦੇ ਰਿਹਾ ਕਿ ਪੰਜ ਸੌ ਤੋਂ ਜ਼ਿਆਦਾ ਹੈ, ਤਾਂ ਅਸੀਂ ਇਸ ਨੂੰ ਇੱਕ ਪੂਰਨ ਅੰਕ ਬਣਾ ਦਿੰਦੇ ਹਾਂ। ਭਾਵ ਇੱਕ ਸੌ ਪੰਦਰਾਂ 'ਚ ਇੱਕ ਅੰਕ ਹੋਰ ਜੁੜ ਜਾਂਦਾ ਤੇ ਇਹ ਅੰਕੜਾ ਬਣ ਜਾਂਦਾ ਹੈ ਇੱਕ ਸੌ ਸੋਲਾਂ। ਇਸ ਤਰ੍ਹਾਂ ਪੰਜਾਬ ਦੇ ਇੱਕ ਐਮ ਐਲ ਏ ਦੀ ਵੋਟ ਦੀ ਵੈਲਿਊ ਹੈ ਜੋ ਇੱਕ ਸੌ ਸੋਲਾਂ ਹੈ। ਜਿਸ ਤਰ੍ਹਾਂ ਅਸੀਂ ਪੰਜਾਬ ਦੇ ਇੱਕ ਐਮ ਐਲ ਏ ਦੀ ਵੋਟ ਵੈਲਿਊ ਕੱਢੀ ਹੈ, ਉਹ ਇੱਕ ਸੌ ਸੋਲਾਂ ਬਣਦੀ ਹੈ। ਪੰਜਾਬ ਦੇ ਕੁੱਲ ਐਮ ਐਲ ਏ ਇੱਕ ਸੌ ਸਤਾਰਾਂ ਨੇ। ਇਸ ਤਰ੍ਹਾਂ ਅਸੀਂ ਪੰਜਾਬ ਦੇ ਸਾਰੇ ਐਮ ਐਲ ਏਜ਼ ਦੀ ਵੋਟ ਵੈਲਿਊ ਵੀ ਕੈਲਕੂਲੇਟ ਕਰ ਸਕਦੇ ਹਾਂ। ਇੱਕ ਸੌ ਸੋਲਾਂ ਨੂੰ ਇੱਕ ਸੌ ਸਤਾਰਾਂ ਨਾਲ ਜਦੋਂ ਅਸੀਂ ਮਲਟੀਪਲਾਈ ਕਰਦੇ ਹਾਂ ਤਾਂ ਸਾਡਾ ਆਨਸਰ ਆਉਂਦਾ ਹੈ ਤੇਰਾਂ ਹਜ਼ਾਰ ਪੰਜ ਸੌ ਬਹੱਤਰ। ਇਸ ਇਲੈਕਸ਼ਨ ਦੇ ਦੌਰਾਨ ਦੋ ਹਜ਼ਾਰ ਸਤਾਰਾਂ 'ਚ ਜੋ ਹੋਈ ਸੀ, ਪੰਜਾਬ ਦੇ ਸਾਰੇ ਐਮ ਐਲ ਏਜ਼ ਦੀ ਵੋਟ ਵੈਲਿਊ ਸੀ ਤੇਰਾਂ ਹਜ਼ਾਰ ਪੰਜ ਸੌ ਬਹੱਤਰ। ਇਸ ਤਰ੍ਹਾਂ ਸਾਰੇ ਰਾਜਾਂ ਦੇ ਐਮ ਐਲ ਏਜ਼ ਦੀ ਵੋਟ ਵੈਲਿਊ ਕੈਲਕੂਲੇਟ ਕੀਤੀ ਜਾਂਦੀ ਹੈ। ਨਾਲ ਹੀ ਦਿੱਲੀ ਤੇ ਕੇਂਦਰੀ ਸ਼ਾਸਤ ਪ੍ਰਦੇਸ਼ ਪੁਡੂਚੇਰੀ ਦੀਆਂ ਵਿਧਾਨ ਸਭਾਵਾਂ ਦੇ ਮੈਂਬਰਾਂ ਦੀ ਗਿਣਤੀ ਦੀ ਵੋਟ ਵੈਲਿਊ ਕੈਲਕੂਲੇਟ ਕੀਤੀ ਜਾਂਦੀ ਹੈ। ਤੇ ਸਾਡੇ ਜਿਹੜੇ ਸਾਡੇ ਸਾਰੇ ਐਮ ਐਲ ਏ ਨੇ ਸਾਰੇ ਰਾਜਾਂ ਦੇ ਤੇ ਦੋ ਕੇਂਦਰੀ ਸ਼ਾਸਤ ਪ੍ਰਦੇਸ਼ਾਂ ਦੇ, ਉਹਨਾਂ ਦੀ ਗਿਣਤੀ ਹੋ ਜਾਂਦੀ ਹੈ ਇਕਤਾਲੀ ਸੌ ਵੀਹ ਤੇ ਉਹਨਾਂ ਦੀ ਸਾਰਿਆਂ ਦੀ ਸਾਰਿਆਂ ਐਮ ਐਲ ਏਜ਼ ਦੀ ਵੋਟ ਵੈਲਿਊ ਸੀ ਦੋ ਹਜ਼ਾਰ ਸਤਾਰਾਂ ਵਿੱਚ ਪੰਜ ਲੱਖ ਉਣੰਜਾ ਹਜ਼ਾਰ ਚਾਰ ਸੌ ਪਚਾਨਵੇਂ। ਸਾਰੇ ਐਮ ਐਲ ਏਜ਼ ਦੀ ਵੋਟ ਵੈਲਿਊ ਕੱਢਣ ਤੋਂ ਬਾਅਦ ਅਸੀਂ ਇੱਕ ਐਮ ਪੀ ਦੀ ਵੋਟ ਵੈਲਿਊ ਕੱਢਦੇ ਹਾਂ। ਸਾਰੇ ਐਮ ਐਲ ਏਜ਼ ਦੀ ਵੋਟ ਵੈਲਿਊ ਬਣੀ ਸੀ ਪੰਜ ਲੱਖ ਉਣੰਜਾ ਹਜ਼ਾਰ ਚਾਰ ਸੌ ਪਚਾਨਵੇਂ। ਸਾਡੇ ਚੁਣੇ ਹੋਏ ਐਮ ਪੀ ਨੇ ਸੱਤ ਸੌ ਛਿਹੱਤਰ, ਜਿਹਦੇ ਵਿੱਚ ਪੰਜ ਸੌ ਤਰਤਾਲੀ ਲੋਕ ਸਭਾ ਦੇ ਅਤੇ ਦੋ ਸੌ ਤੇਤੀ ਰਾਜ ਸਭਾ ਦੇ ਮੈਂਬਰ ਨੇ। ਜਦੋਂ ਇਸ ਪੰਜ ਲੱਖ ਉਣੰਜਾ ਹਜ਼ਾਰ ਚਾਰ ਸੌ ਪਚਾਨਵੇਂ ਨੂੰ ਅਸੀਂ ਸੱਤ ਸੌ ਛਿਹੱਤਰ ਤੇ ਵੰਡਦੇ ਹਾਂ ਤਾਂ ਸਾਡਾ ਆਨਸਰ ਆਉਂਦਾ ਹੈ ਸੱਤ ਸੌ ਅੱਠ ਪੁਆਇੰਟ ਇੱਕ ਸੌ ਬਾਰਾਂ। ਜੇ ਤਾਂ ਇਹ ਪੁਆਇੰਟ ਤੋਂ ਬਾਅਦ ਆਉਣ ਵਾਲਾ ਅੰਕੜਾ ਪੰਜ ਸੌ ਤੋਂ ਜ਼ਿਆਦਾ ਹੋਵੇ ਤਾਂ ਫਿਰ ਅਸੀਂ ਇਸ ਨੂੰ ਇੱਕ ਮੰਨ ਲੈਂਦੇ ਹਾਂ, ਨਹੀਂ ਤਾਂ ਇਹਨੂੰ ਇਸ ਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ। ਇਸ ਤਰ੍ਹਾਂ ਇੱਕ ਐਮ ਪੀ ਦੀ ਜੋ ਵੋਟ ਵੈਲਿਊ ਹੈ ਉਹ ਸੱਤ ਸੌ ਅੱਠ ਵੋਟਾਂ ਬਣਦੀ ਹੈ। ਤੇ ਇਸ ਤਰ੍ਹਾਂ ਅਸੀਂ ਸੰਸਦ ਦੇ ਸਾਰੇ ਜਿਹੜੇ ਇਲੈਕਟਿਡ ਐਮ ਪੀ ਨੇ ਉਹਨਾਂ ਦੀ ਵੋਟ ਵੈਲਿਊ ਵੀ ਕੈਲਕੂਲੇਟ ਕਰ ਸਕਦੇ ਹਾਂ। ਸੱਤ ਸੌ ਛਿਹੱਤਰ ਐਮ ਪੀ, ਸੱਤ ਸੌ ਅੱਠ ਹਰੇਕ ਐਮ ਪੀ ਦੀ ਵੋਟ ਵੈਲਿਊ ਤੇ ਸਾਰੇ ਐਮ ਪੀਜ਼ ਦੀ ਵੋਟ ਵੈਲਿਊ ਬਣੀ ਹੈ ਪੰਜ ਲੱਖ ਉਣੰਜਾ ਹਜ਼ਾਰ ਚਾਰ ਸੌ ਅੱਠ। ਇਸ ਤਰ੍ਹਾਂ ਰਾਸ਼ਟਰਪਤੀ ਦੀ ਚੋਣ ਲਈ ਜਿਹੜਾ ਚੋਣ ਮੰਡਲ ਬਣਿਆ ਸੀ ਦੋ ਹਜ਼ਾਰ ਸਤਾਰਾਂ ਵਿੱਚ, ਉਸ ਵਿੱਚ ਇਲੈਕਟੋਰਲ ਕਾਲਜ ਦੇ ਮੈਂਬਰਾਂ ਦੀ ਗਿਣਤੀ ਸੀ ਇਕਤਾਲੀ ਸੌ ਵੀਹ ਐਮਐਲਏ ਪਲੱਸ ਸੱਤ ਸੌ ਛਿਹੱਤਰ ਐਮਪੀ, ਇਹ ਕੁੱਲ ਗਿਣਤੀ ਬਣਦੀ ਸੀ ਅਠਤਾਲੀ ਸੌ ਛਿਆਨਵੇਂ ਤੇ ਇਹਨਾਂ ਦੀ ਵੋਟ ਵੈਲਿਊ ਬਣਦੀ ਸੀ ਦਸ ਲੱਖ ਅਠਾਨਵੇਂ ਹਜ਼ਾਰ ਨੌ ਸੌ ਤਿੰਨ। ਰਾਸ਼ਟਰਪਤੀ ਦੀ ਚੋਣ ਲਈ first past the post system adopt ਨਹੀਂ ਕੀਤਾ ਗਿਆ, ਭਾਵ ਉਸ ਵਿਅਕਤੀ ਉਸ ਵਿਅਕਤੀ ਨੂੰ ਹੀ ਜੇਤੂ ਐਲਾਨ ਨਹੀਂ ਕੀਤਾ ਜਾ ਸਕਦਾ ਜਿਸ ਨੇ ਬਾਕੀਆਂ ਤੋਂ ਜ਼ਿਆਦਾ ਵੋਟਾਂ ਪ੍ਰਾਪਤ ਕਰ ਲਈਆਂ ਹੋਣ, ਬਲਕਿ ਰਾਸ਼ਟਰਪਤੀ ਚੁਣੇ ਜਾਣ ਲਈ ਜ਼ਰੂਰੀ ਹੈ ਕਿ ਇੱਕ ਨਿਸ਼ਚਿਤ ਕੋਟਾ ਹੈ ਜੋ ਉਹ ਵੋਟਾਂ ਦਾ ਪ੍ਰਾਪਤ ਕੀਤਾ ਗਿਆ ਹੈ ਹੋਵੇ। ਇਹ ਸੰਵਿਧਾਨ ਵਿੱਚ ਇਸ ਨੂੰ ਕਿਹਾ ਗਿਆ ਹੈ ਕਿ ਅਨੁਪਾਤਿਕ ਪ੍ਰਤੀਨਿਧਤਾ ਪ੍ਰਣਾਲੀ ਅਨੁਸਾਰ ਇਕਹਿਰੀ ਬਦਲਵੀਂ ਵੋਟ ਵਿਧੀ ਦੁਆਰਾ ਰਾਸ਼ਟਰਪਤੀ ਦੀ ਇਲੈਕਸ਼ਨ ਕੀਤੀ ਜਾਵੇਗੀ। ਇਸ ਵਿਧੀ ਰਾਹੀਂ ਜਿਹੜਾ ਕੋਟਾ ਫਿਕਸ ਕੀਤਾ ਜਾਂਦਾ ਹੈ ਉਹ ਹੁੰਦਾ ਹੈ ਉਚਿਤ ਵੋਟਾਂ ਦੀ ਕੁੱਲ ਗਿਣਤੀ, ਇਸ ਨੂੰ ਦੋ ਤੇ ਡਿਵਾਈਡ ਕੀਤਾ ਜਾਂਦਾ ਹੈ, ਇਹਦਾ ਹਾਫ ਕੀਤਾ ਜਾਂਦਾ ਹੈ ਤੇ ਫਿਰ ਜੋ ਜਵਾਬ ਆਉਂਦਾ, ਆਨਸਰ ਆਉਂਦਾ ਹੈ, ਉਸ ਵਿੱਚ ਇੱਕ ਐਡ ਕੀਤਾ ਜਾਂਦਾ ਹੈ। ਦੋ ਹਜ਼ਾਰ ਸਤਾਰਾਂ ਦੀ ਜੋ ਚੋਣ ਹੋਈ ਸੀ ਉਹਦੇ ਵਿੱਚ ਜੋ ਵੋਟਾਂ ਪੋਲ ਹੋਈਆਂ ਸੀ ਤੇ ਜਿਹੜੀਆਂ ਕੈਂਸਲ ਨਹੀਂ ਹੋਈਆਂ ਸੀ, ਉਚਿਤ ਵੋਟਾਂ ਸੀ, ਉਹਨਾਂ ਦੀ ਗਿਣਤੀ ਸੀ ਦਸ ਲੱਖ ਉਣਹੱਤਰ ਹਜ਼ਾਰ ਤਿੰਨ ਸੌ ਅਠਵੰਜਾ। ਇਸ ਨੂੰ ਡਿਵਾਈਡ ਕੀਤਾ ਦੋ ਤੇ, ਇਹ ਆਇਆ ਸਾਡਾ ਜਵਾਬ ਪੰਜ ਲੱਖ ਚੌਂਤੀ ਹਜ਼ਾਰ ਛੇ ਸੌ ਇਕਵੰਜਾ। ਫਿਰ ਇਹਦੇ ਵਿੱਚ ਅਸੀਂ ਇੱਕ ਐਡ ਕੀਤਾ ਤਾਂ ਸਾਡਾ ਕੋਟਾ ਬਣ ਗਿਆ ਪੰਜ ਲੱਖ ਚੌਂਤੀ ਹਜ਼ਾਰ ਛੇ ਸੌ ਬਵੰਜਾ ਵੋਟਾਂ। ਭਾਵ ਉਸ ਕੈਂਡੀਡੇਟ ਨੂੰ ਹੀ ਜੇਤੂ ਡਿਕਲੇਅਰ ਕੀਤਾ ਜਾ ਸਕਦਾ ਜਿਸ ਨੂੰ ਪੰਜ ਲੱਖ ਚੌਂਤੀ ਹਜ਼ਾਰ ਛੇ ਸੌ ਵੋਟਾਂ ਛੇ ਸੌ ਬਵੰਜਾ ਵੋਟਾਂ ਪ੍ਰਾਪਤ ਹੋਈਆਂ ਹੋਣ। ਇਹ ਨਿਸ਼ਚਿਤ ਕੋਟਾ ਹੈ ਜੋ ਹੋ ਜੇ ਤਾਂ ਦੋ ਕੈਂਡੀਡੇਟ ਹੀ ਹੋਣ ਫਿਰ ਤਾਂ ਇੱਕ ਨੂੰ ਪ੍ਰਾਪਤ ਹੋ ਹੀ ਜਾਂਦਾ ਹੈ, ਪਰੰਤੂ ਜੇ ਦੋ ਤੋਂ ਜ਼ਿਆਦਾ ਕੈਂਡੀਡੇਟ ਹੋਣ ਫਿਰ ਹੋ ਸਕਦਾ ਕਿਸੇ ਨੂੰ ਵੀ ਨਿਸ਼ਚਿਤ ਕੋਟਾ ਪ੍ਰਾਪਤ ਨਾ ਹੋਵੇ। ਇਸ ਲਈ ਜੋ ਵੋਟ ਬੈਲਟ ਪੇਪਰ ਹੈ ਰਾਸ਼ਟਰਪਤੀ ਦੀ ਇਲੈਕਸ਼ਨ ਲਈ ਉਹ ਕੁਝ ਇਸ ਤਰ੍ਹਾਂ ਦਾ ਬਣਦਾ ਹੈ। ਇੱਕ ਪਾਸੇ ਉਮੀਦਵਾਰਾਂ ਦੇ ਨਾਮ ਹੁੰਦੇ ਹਨ ਅਲਫਾਬੈਟੀਕਲ ਆਰਡਰ ਦੇ ਵਿੱਚ ਤੇ ਦੂਜੇ ਪਾਸੇ ਖਾਲੀ ਕਾਲਮ ਹੁੰਦੇ ਹਨ ਜਿਹਦੇ ਵਿੱਚ ਵੋਟ ਪਾਉਣ ਵਾਲੇ ਨੇ ਇਲੈਕਟੋਰਲ ਕਾਲਜ ਦੇ ਇੱਕ ਮੈਂਬਰ ਨੇ ਤਰਜੀਹਾਂ ਦਰਜ ਕਰਨੀਆਂ ਹੁੰਦੀਆਂ ਹਨ। ਜਿਵੇਂ ਇੱਥੇ ਜੋ ਵੋਟ ਅਸੀਂ ਦਿਖਾਈ ਹੈ, ਜਿਸ ਵੀ ਕਿਸੇ ਐਮਐਲਏ ਜਾਂ ਐਮਪੀ ਨੇ ਪਾਈ ਹੈ, ਉਸਨੇ ਕਿਹਾ ਕਿ ਮੇਰੀ ਪਹਿਲੀ ਪਸੰਦ ਹੈ ਜੋ ਇਹ ਡੀ ਹੈ, ਮੇਰੀ ਦੂਸਰੀ ਪਸੰਦ ਹੈ ਜੋ ਕੈਂਡੀਡੇਟ ਦੀ ਉਹ ਸੀ ਹੈ, ਤੀਸਰੀ ਹੈ ਮੇਰੀ ਜਿਹੜੀ ਉਹ ਏ ਹੈ। ਭਾਵ ਇੱਕ ਹੀ ਕੈਂਡੀਡੇਟ ਦੇ ਸਾਹਮਣੇ ਮੋਹਰ ਨਹੀਂ ਲਾਈ ਜਾਂਦੀ, ਸਗੋਂ ਜਿੰਨੇ ਵੀ ਕੈਂਡੀਡੇਟ ਨੇ ਉਹਨਾਂ ਨੂੰ ਤਰਜੀਹਾਂ ਦਿੱਤੀਆਂ ਜਾਂਦੀਆਂ ਨੇ ਕਿ ਇਹ ਮੇਰਾ ਮੇਰੀ ਫਸਟ ਪ੍ਰੈਫਰੈਂਸ ਹੈ, ਇਹ ਮੇਰੀ ਸੈਕੰਡ ਪ੍ਰੈਫਰੈਂਸ ਹੈ। ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਤੋਂ ਪਹਿਲਾਂ ਚੋਣ ਕਮਿਸ਼ਨ ਨੇ ਇੱਕ ਸੈਂਪਲ ਬੈਲਟ ਪੇਪਰ ਜਾਰੀ ਕੀਤਾ ਸੀ। ਇਸ ਵਿੱਚ ਜੋ ਇੰਸਟਰਕਸ਼ਨਾਂ ਸੀ ਉਹਨਾਂ ਅਨੁਸਾਰ ਇੱਕ ਪਾਸੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਨਾਮ ਲਿਖੇ ਹੋਏ ਨੇ ਅਲਫਾਬੈਟੀਕਲ ਆਰਡਰ 'ਚ ਨੇ, ਉੱਪਰਲੇ ਪਾਸੇ ਖੇਤਰੀ ਭਾਸ਼ਾ 'ਚ ਨਾਂ, ਹੇਠਾਂ ਅੰਗਰੇਜ਼ੀ ਦੇ ਵੱਡੇ ਅੱਖਰਾਂ 'ਚ ਨਾਂ ਤੇ ਇਹਦੇ ਸਾਹਮਣੇ ਖਾਲੀ ਕਾਲਮ ਦਿਖਾਏ ਗਏ ਨੇ ਜਿਨ੍ਹਾਂ ਦੇ ਵਿੱਚ ਵੋਟ ਪਾਉਣ ਵਾਲੇ ਨੇ ਇਲੈਕਟੋਰਲ ਕਾਲਜ ਦੇ ਕਿਸੇ ਮੈਂਬਰ ਨੇ ਇੱਕ ਦੋ ਤਿੰਨ ਦੀ ਗਿਣਤੀ ਭਰਨੀ ਹੈ। ਅਸੀਂ ਗੱਲ ਕਰਕੇ ਹਟੇ ਹਾਂ ਕਿ ਜੇ ਤਾਂ ਦੋ ਹੀ ਕੈਂਡੀਡੇਟ ਹੋਣ ਫਿਰ ਤਾਂ ਕਿਸੇ ਨਾ ਕਿਸੇ ਕੈਂਡੀਡੇਟ ਨੂੰ ਬਹੁਮਤ ਮਿਲਣਾ ਹੀ ਹੁੰਦਾ ਹੈ, ਕੋਟਾ ਮਿਲਣਾ ਹੀ ਹੁੰਦਾ ਹੈ, ਪਰ ਜੇ ਦੋ ਤੋਂ ਜ਼ਿਆਦਾ ਕੈਂਡੀਡੇਟ ਹੋਣ ਫਿਰ ਹੋ ਸਕਦਾ ਹੈ ਪਹਿਲੇ ਰਾਊਂਡ 'ਚ ਕਿਸੇ ਨੂੰ ਵੀ ਪੂਰਾ ਕੋਟਾ ਨਾ ਮਿਲੇ।
ਵੈਸੇ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਦੇ ਵਿੱਚ ਦੋ ਹੀ ਕੈਂਡੀਡੇਟ ਸੀ ਤੇ ਪਹਿਲੇ ਹੀ ਦੌਰ ਦੇ ਵਿੱਚ ਸ਼੍ਰੀ ਰਾਮਨਾਥ ਕੋਵਿੰਦ ਜੀ ਨੂੰ ਪੂਰਨ ਬਹੁਮਤ ਮਿਲ ਗਿਆ ਸੀ। ਪਰ ਇੱਥੇ ਅਸੀਂ ਮੰਨ ਕੇ ਚੱਲਦੇ ਹਾਂ ਕਿ ਜੇ ਪੰਜ ਚਾਰ ਪੰਜ ਕੈਂਡੀਡੇਟ ਖੜੇ ਹੋਣ, ਇੱਕ ਅਜ਼ੰਪਸ਼ਨ ਲੈ ਕੇ ਚੱਲਦੇ ਹਾਂ ਕਿ ਅਸੀਂ ਕਿ ਜੇ ਦੋ ਤੋਂ ਜ਼ਿਆਦਾ ਕੈਂਡੀਡੇਟ ਹੋਣ, ਕਿਸੇ ਨੂੰ ਵੀ ਕੋਟਾ ਨਾ ਮਿਲੇ, ਫਿਰ ਗਿਣਤੀ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਜੇ ਕੋਟਾ ਇਹੀ ਹੋਵੇ ਪੰਜ ਲੱਖ ਚੌਂਤੀ ਹਜ਼ਾਰ ਛੇ ਸੌ ਬਵੰਜਾ, ਤਾਂ ਪਹਿਲਾਂ ਫਸਟ ਰਾਊਂਡ ਸ਼ੁਰੂ ਹੁੰਦਾ ਗਿਣਤੀ ਦਾ। ਫਸਟ ਰਾਊਂਡ ਦੇ ਵਿੱਚ ਵੋਟਾਂ ਗਿਣੀਆਂ ਜਾਂਦੀਆਂ ਨੇ ਕਿ ਕਿਹੜੇ ਕੈਂਡੀਡੇਟ ਨੂੰ ਕਿੰਨੀਆਂ ਪਈਆਂ ਨੇ। ਇੱਥੇ ਅਸੀਂ ਦੇਖਦੇ ਹਾਂ ਕਿ ਕਿਸੇ ਵੀ ਕੈਂਡੀਡੇਟ ਨੂੰ ਨਿਸ਼ਚਿਤ ਕੋਟਾ ਹੈ ਜੋ ਵੋਟਾਂ ਦਾ, ਉਹ ਪ੍ਰਾਪਤ ਨਹੀਂ ਹੋਇਆ। ਜੇ ਕਿਸੇ ਵੀ ਕੈਂਡੀਡੇਟ ਨੂੰ ਨਿਸ਼ਚਿਤ ਕੋਟਾ ਪ੍ਰਾਪਤ ਨਾ ਹੋਵੇ ਤਾਂ ਫਿਰ ਸੈਕੰਡ ਰਾਊਂਡ ਸ਼ੁਰੂ ਕੀਤਾ ਜਾਂਦਾ। ਸੈਕੰਡ ਰਾਊਂਡ ਦੇ ਵਿੱਚ ਦੇਖਿਆ ਜਾਂਦਾ ਕਿ ਫਸਟ ਰਾਊਂਡ 'ਚ ਸਭ ਤੋਂ ਘੱਟ ਵੋਟਾਂ ਕਿਹਨੂੰ ਮਿਲੀਆਂ ਨੇ। ਜਿਸ ਕੈਂਡੀਡੇਟ ਨੂੰ ਸਭ ਤੋਂ ਘੱਟ ਵੋਟਾਂ ਮਿਲੀਆਂ ਨੇ, ਉਸ ਦੀਆਂ ਵੋਟਾਂ ਦੂਸਰੇ ਕੈਂਡੀਡੇਟਸ ਦੇ ਵਿੱਚ ਵੰਡ ਦਿੱਤੀਆਂ ਜਾਂਦੀਆਂ ਨੇ ਕਿ ਉਹਨਾਂ ਦੀ ਸੈਕੰਡ ਪ੍ਰੈਫਰੈਂਸ ਕਿਹੜੀ ਆ। ਇਸ ਨੂੰ ਜ਼ੀਰੋ ਤੇ ਲਿਆ ਕੇ ਬਾਕੀ ਕੈਂਡੀਡੇਟਸ ਦੇ ਵਿੱਚ ਵੰਡ ਦਿੱਤੀਆਂ ਜਾਂਦੀਆਂ ਨੇ। ਜੇ ਇੱਥੇ ਵੀ ਕਿਸੇ ਨੂੰ ਕੋਟਾ ਨਹੀਂ ਮਿਲਿਆ ਪੰਜ ਲੱਖ ਚੌਂਤੀ ਹਜ਼ਾਰ ਛੇ ਸੌ ਬਵੰਜਾ ਦਾ, ਤਾਂ ਫਿਰ ਤੀਸਰਾ ਰਾਊਂਡ ਸ਼ੁਰੂ ਹੁੰਦਾ। ਤੀਸਰੇ ਰਾਊਂਡ 'ਚ ਦੇਖਿਆ ਜਾਂਦਾ ਕਿ ਸੈਕੰਡ ਰਾਊਂਡ ਦੇ ਵਿੱਚ ਸਭ ਤੋਂ ਘੱਟ ਵੋਟਾਂ ਕਿਸ ਕੈਂਡੀਡੇਟ ਕੋਲ ਸੀ, ਉਸ ਦੀਆਂ ਵੋਟਾਂ ਨੂੰ ਨੈਕਸਟ ਪ੍ਰੈਫਰੈਂਸ ਦੇ ਆਧਾਰ ਤੇ ਬਾਕੀ ਕੈਂਡੀਡੇਟਸ ਦੇ ਵਿੱਚ ਵੰਡ ਦਿੱਤਾ ਜਾਂਦਾ। ਜੇ ਫਿਰ ਵੀ ਕਿਸੇ ਨੂੰ ਕੋਟਾ ਨਾ ਮਿਲੇ, ਫਿਰ ਅਗਲਾ ਰਾਊਂਡ ਸ਼ੁਰੂ ਹੁੰਦਾ ਤੇ ਅਗਲੇ ਰਾਊਂਡ ਦੇ ਵਿੱਚ ਤੀਸਰੇ ਰਾਊਂਡ ਦੇ ਸਭ ਤੋਂ ਪਿੱਛੇ ਵਾਲੇ ਕੈਂਡੀਡੇਟ ਨੂੰ ਦੀਆਂ ਜੋ ਵੋਟਾਂ ਨੇ, ਉਸ ਨੂੰ ਦੂਸਰੇ ਕੈਂਡੀਡੇਟਸ ਦੇ ਵਿੱਚ ਨੈਕਸਟ ਪ੍ਰੈਫਰੈਂਸ ਦੇ ਆਧਾਰ ਤੇ ਵੰਡ ਦਿੱਤਾ ਜਾਂਦਾ। ਤੇ ਜਦੋਂ ਕਿਸੇ ਨੂੰ ਪੰਜ ਲੱਖ ਚੌਂਤੀ ਹਜ਼ਾਰ ਛੇ ਸੌ ਬਵੰਜਾ ਵੋਟਾਂ ਵਾਲਾ ਕੋਟਾ ਮਿਲ ਜਾਵੇ ਤਾਂ ਉਸ ਨੂੰ ਜੇਤੂ ਡਿਕਲੇਅਰ ਕੀਤਾ ਜਾਂਦਾ। ਜਿਸ ਕੈਂਡੀਡੇਟ ਨੂੰ ਜੇਤੂ ਡਿਕਲੇਅਰ ਕੀਤਾ ਗਿਆ ਹੈ, ਉਹ ਨਾਲ ਦੀ ਨਾਲ ਹੀ ਰਾਸ਼ਟਰਪਤੀ ਦਾ ਅਹੁਦਾ ਨਹੀਂ ਸੰਭਾਲਦਾ, ਸਗੋਂ ਜਿਸ ਦਿਨ ਪੁਰਾਣੇ ਜੋ ਰਾਸ਼ਟਰਪਤੀ ਪਹਿਲਾਂ ਹੀ ਕੰਮ ਕਰ ਰਿਹਾ ਹੈ ਉਸ ਦੇ ਅਹੁਦੇ ਦੀ ਮਿਆਦ ਪੰਜ ਸਾਲ ਦੀ ਖਤਮ ਹੁੰਦੀ ਹੈ, ਉਸ ਦਿਨ ਉਹ ਰਾਸ਼ਟਰਪਤੀ ਦੇ ਤੌਰ ਤੇ ਸਹੁੰ ਚੁੱਕਦਾ ਹੈ। ਰਾਸ਼ਟਰਪਤੀ ਦੀ ਚੋਣ ਸੰਬੰਧੀ ਜੇ ਕੋਈ ਝਗੜਾ ਹੋਵੇ ਤਾਂ ਉਸ ਸੰਬੰਧੀ ਸੰਵਿਧਾਨ ਦੇ ਆਰਟੀਕਲ ਇਕਹੱਤਰ ਦੇ ਵਿੱਚ ਵਿਵਸਥਾ ਹੈ ਕਿ ਉਹ ਉਸ ਝਗੜੇ ਦੀ ਸੁਣਵਾਈ ਤੇ ਨਿਪਟਾਰਾ ਸਿਰਫ ਸਾਡੀ ਸੁਪਰੀਮ ਕੋਰਟ ਹੀ, ਸਰਵਉੱਚ ਅਦਾਲਤ ਹੀ ਕਰ ਸਕਦੀ ਹੈ। ਅਤੇ ਸੁਣਵਾਈ ਕਰਦੇ ਸਮੇਂ ਜੇਕਰ ਸੁਪਰੀਮ ਕੋਰਟ ਨੂੰ ਲੱਗਦਾ ਹੈ ਕਿ ਚੋਣ ਗਲਤ ਹੋਈ ਹੈ, ਚੋਣ ਨੂੰ ਉਹ ਇਨਵੈਲਿਡ ਕਰਾਰ ਦੇ ਦਿੰਦੀ ਹੈ, ਤਾਂ ਉਸ ਵਿਅਕਤੀ ਨੇ ਜਿੰਨੇ ਦਿਨ ਉਹ ਅਹੁਦੇ ਤੇ ਰਿਹਾ, ਜਿਹੜੇ ਵੀ ਕੰਮ ਕੀਤੇ ਨੇ ਰਾਸ਼ਟਰਪਤੀ ਦੇ ਤੌਰ ਤੇ, ਉਹਨਾਂ ਨੂੰ ਖਾਰਜ ਨਹੀਂ ਕੀਤਾ ਜਾ ਸਕਦਾ। ਉਹ ਕੰਮ ਨੇ ਜਿਹੜੇ ਉਹ ਉਸੇ ਤਰ੍ਹਾਂ ਸਟੈਂਡ ਕਰਦੇ ਨੇ ਤੇ ਹਰ ਕੋਈ ਰਾਸ਼ਟਰਪਤੀ ਦੀ ਚੋਣ ਨੂੰ ਚੈਲੰਜ ਨਾ ਕਰ ਸਕੇ, ਇਸ ਲਈ ਬੇਲੋੜੀ ਮੁਕੱਦਮੇਬਾਜ਼ੀ ਤੋਂ ਬਚਣ ਲਈ ਇਹ ਵਿਵਸਥਾ ਕੀਤੀ ਗਈ ਹੈ ਕਿ ਰਾਸ਼ਟਰਪਤੀ ਦੀ ਚੋਣ ਨੂੰ ਹਰ ਕੋਈ ਚੈਲੰਜ ਨਹੀਂ ਕਰ ਸਕਦਾ। ਜਾਂ ਤਾਂ ਕੋਈ ਉਮੀਦਵਾਰ ਚੋਂ ਚੈਲੰਜ ਕਰ ਸਕਦਾ ਹੈ ਜਿਸ ਨੇ ਰਾਸ਼ਟਰਪਤੀ ਦੀ ਚੋਣ ਲੜੀ ਸੀ, ਜਾਂ ਫਿਰ ਘੱਟੋ ਘੱਟ ਵੀਹ ਚੋਣਕਾਰ ਨੇ ਜਿਹੜੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ, ਉਹ ਸਮੂਹਿਕ ਤੌਰ ਤੇ ਰਾਸ਼ਟਰਪਤੀ ਦੀ ਚੋਣ ਨੂੰ ਚੈਲੰਜ ਕਰ ਸਕਦੇ ਨੇ।
ਸਾਡੇ ਰਾਸ਼ਟਰਪਤੀ ਦੀ ਦੇ ਅਹੁਦੇ ਲਈ ਜਿਹੜੀ ਦੂਸਰੀ ਚੋਣ ਹੋਈ ਸੀ ਉੱਨੀ ਸੌ ਸਤਵੰਜਾ 'ਚ, ਜਦੋਂ ਡਾਕਟਰ ਰਜਿੰਦਰ ਪ੍ਰਸਾਦ ਦੂਸਰੀ ਵਾਰੀ ਚੁਣੇ ਗਏ ਸਨ ਇਸ ਅਹੁਦੇ ਲਈ, ਤਾਂ ਉਹਨਾਂ ਦੀ ਚੋਣ ਨੂੰ ਚੈਲੰਜ ਕੀਤਾ ਗਿਆ ਸੀ ਇੱਕ ਵਿਅਕਤੀ ਡਾਕਟਰ ਬੀ ਐਨ ਖਰੇ ਦੁਆਰਾ। ਇਹ ਚੈਲੰਜ ਇਸ ਆਧਾਰ ਤੇ ਕੀਤਾ ਗਿਆ ਸੀ ਕਿ ਕੁਝ ਰਾਜਾਂ ਦੀ ਐਮ ਐਲ ਏਜ਼ ਦੀਆਂ ਸੀਟਾਂ, ਕੁਝ ਸੀਟਾਂ ਖਾਲੀ ਸੀ, ਜਿਵੇਂ ਕੇਂਦਰੀ ਸ਼ਾਸਿਤ ਪ੍ਰਦੇਸ਼ ਸੀ ਹਿਮਾਚਲ ਪ੍ਰਦੇਸ਼ ਉਦੋਂ, ਇਸ ਦੀਆਂ ਕੁਝ ਸੀਟਾਂ ਖਾਲੀ ਸੀ ਤੇ ਪੰਜਾਬ ਦੀ ਵਿਧਾਨ ਸਭਾ ਦੀਆਂ ਕੁਝ ਸੀਟਾਂ ਵੀ ਖਾਲੀ ਸੀ। ਕਿ ਜਦੋਂ ਸੀਟਾਂ ਖਾਲੀ ਨੇ ਇਲੈਕਟੋਰਲ ਕਾਲਜ ਦੀਆਂ, ਚੋਣ ਮੰਡਲ ਦੀਆਂ, ਤਾਂ ਇਲੈਕਸ਼ਨ ਵੈਲਿਡ ਨਹੀਂ ਹੋ ਸਕਦੀ। ਪਰੰਤੂ ਸੁਪਰੀਮ ਕੋਰਟ ਨੇ ਉਸ ਉਜ਼ਰਦਾਰੀ ਨੂੰ ਤਾਂ ਇਸ ਆਧਾਰ ਤੇ ਰੱਦ ਕਰ ਦਿੱਤਾ ਕਿ ਜਦੋਂ ਡਾਕਟਰ ਖਰੇ ਰਾਸ਼ਟਰਪਤੀ ਦੀ ਪਦਵੀ ਲਈ ਉਮੀਦਵਾਰ ਹੀ ਨਹੀਂ, ਤਾਂ ਉਹ ਇਸ ਚੋਣ ਨੂੰ ਚੁਣੌਤੀ ਨਹੀਂ ਦੇ ਸਕਦੇ। ਪਰੰਤੂ ਇਨ ਫਿਊਚਰ ਵੀ ਕੋਈ ਇਸ ਤਰ੍ਹਾਂ ਦੀ ਸੰਭਾਵਨਾ ਨਾ ਹੋਵੇ, ਕਿਉਂਕਿ ਸਾਡੇ ਚੋਣ ਮੰਡਲ ਦੇ ਅਠਤਾਲੀ ਸੌ ਤੋਂ ਜ਼ਿਆਦਾ ਮੈਂਬਰ ਹੁੰਦੇ ਨੇ, ਇਸ ਲਈ ਕੁਝ ਸੀਟਾਂ ਨੇ ਜਿਹੜੀਆਂ ਹਰ ਸਮੇਂ ਖਾਲੀ ਰਹਿੰਦੀਆਂ ਹੀ ਨੇ। ਇਹ ਵੀ ਹੋ ਸਕਦਾ ਵੀ ਕਿਸੇ ਸਮੇਂ ਵਿਧਾਨ ਸਭਾ ਵੀ ਭੰਗ ਹੋਈ ਹੋਈ ਹੋਵੇ, ਜਾਂ ਇਹ ਵੀ ਹੋ ਸਕਦਾ ਕਿ ਕਿਸੇ ਸਮੇਂ ਰਾਸ਼ਟਰਪਤੀ ਦੀ ਚੋਣ ਡਿਊ ਹੋਵੇ, ਪਰੰਤੂ ਉਸ ਸਮੇਂ ਵੀ ਸਾਡੀ ਲੋਕ ਸਭਾ ਵੀ ਭੰਗ ਹੋਈ ਹੋਈ ਹੋਵੇ। ਇਸ ਲਈ ਇਸ ਮੁਕੱਦਮੇਬਾਜ਼ੀ ਤੋਂ ਬਚਣ ਲਈ ਸੰਸਦ ਨੇ ਇੱਕ ਸੰਵਿਧਾਨਕ ਸੋਧ ਕੀਤੀ, ਗਿਆਰ੍ਹਵੀਂ ਸੰਵਿਧਾਨਕ ਸੋਧ ਉੱਨੀ ਸੌ ਇਕਾਹਠ 'ਚ। ਇਹਦੇ ਨਾਲ ਇਹ ਵਿਵਸਥਾ ਕੀਤੀ ਕਿ ਰਾਸ਼ਟਰਪਤੀ ਦੀ ਚੋਣ ਨੂੰ ਇਸ ਆਧਾਰ ਤੇ ਚੈਲੰਜ ਨਹੀਂ ਕੀਤਾ ਜਾ ਸਕਦਾ ਕਿ ਜਿਸ ਸਮੇਂ ਚੋਣ ਹੋਈ ਸੀ ਉਸ ਸਮੇਂ ਕਿਸੇ ਵਿਧਾਨ ਸਭਾ ਦੀਆਂ ਦੀਆਂ ਜਾਂ ਲੋਕ ਸਭਾ ਦੀਆਂ ਜਾਂ ਰਾਜ ਸਭਾ ਦੀਆਂ ਕੁਝ ਸੀਟਾਂ ਖਾਲੀ ਸਨ। ਇਸ ਤਰ੍ਹਾਂ ਰਾਸ਼ਟਰਪਤੀ ਦੀ ਚੋਣ ਆ ਜਿਹੜੀ ਹੁਣ ਇਹਨਾਂ ਆਧਾਰਾਂ ਤੇ ਚੈਲੰਜ ਨਹੀਂ ਕੀਤੀ ਜਾ ਸਕਦੀ। ਇਹ ਸਾਡੇ ਰਾਸ਼ਟਰਪਤੀ ਦੀ ਚੋਣ ਨਾਲ ਸੰਬੰਧਿਤ ਮੁੱਖ ਵਿਵਸਥਾਵਾਂ ਨੇ। ਬਹੁਤ ਬਹੁਤ ਧੰਨਵਾਦ। Good luck.